ਪੇਸ਼ੈਂਟ ਕੋਲੋਂ ਉਹਦਾ ਨੇਲ ਕਟਰ ਜਿਹੜਾ ਪੇਟ 'ਚ ਚਲ ਗਿਆ ਸੀ, ਫੂਡ ਪਾਈਪ। ਜੇ ਬਾਹਰ ਕਿਤੇ ਹਸਪਤਾਲਾਂ 'ਚ ਜਾਂਦੇ, ਜਲੰਧਰ, ਲੁਧਿਆਣੇ, ਲੱਖਾਂ ਰੁਪਏ ਉਹਨਾਂ ਨੇ ਲੈ ਲੈਣੇ ਸੀ। ਕੋਈ ਪੈਸਾ ਨਹੀਂ, ਸਿੰਪਲ ਇੱਕ ਐਂਡੋਸਕੋਪੀ ਕੀਤੀ ਆ, ਪੌਣੇ ਘੰਟੇ ਦੇ ਵਿੱਚ ਉਹਦੇ ਪੇਟ ਦੇ ਵਿੱਚੋਂ ਫੂਡ ਪਾਈਪ ਦੇ ਜ਼ਰੀਏ ਬਿਨਾਂ ਆਪਰੇਸ਼ਨ, ਬਿਨਾਂ ਚੀਰ ਫਾੜ ਕਰਕੇ ਨੇਲ ਕਟਰ ਐਡਾ ਲੰਬਾ ਸੀ, ਕੱਢ ਕੇ ਉਹਨਾਂ ਨੂੰ ਘਰ ਭੇਜਤਾ। ਔਰ ਜੇ ਕਿਤੇ ਇਹਨਾਂ ਦੇ ਨਾਂ ਤੇ ਇੱਕ ਤਾਂ ਤਾੜੀ ਮਾਰੋ, ਕਿਉਂਕਿ ਜੇ ਕਿਤੇ ਤੁਹਾਨੂੰ ਵੀ ਪਤਾ, ਜੇ ਕਿਤੇ ਕਿਤੇ ਵੀ ਜਾਂਦੇ, ਜਲੰਧਰ, ਲੁਧਿਆਣਾ, ਅੰਮ੍ਰਿਤਸਰ, ਉਹਨੇ ਪਹਿਲਾਂ ਪੇਟ ਕੱਟਣਾ ਸੀ, ਫਿਰ ਉਹਨਾਂ ਨੇ ਉੱਥੇ ਐਡਮਿਟ ਕਰਨਾ ਸੀ, ਫਿਰ ਉਹਨਾਂ ਨੇ ਆਪਰੇਸ਼ਨ ਵਾਲੇ ਪਾਸੇ ਜਾਣਾ ਸੀ। ਅੱਧੇ ਘੰਟੇ ਦੇ ਵਿੱਚ ਇਹਨਾਂ ਨੇ ਇੱਕ ਅਚੰਭਾ ਆ ਔਰ ਸੱਚ ਆ ਤੁਹਾਡੇ ਸਾਹਮਣੇ ਆ, ਨੇਲ ਕਟਰ ਕੱਟ ਕੇ ਪੇਟ ਦੇ ਜ਼ਰੀਏ ਜਿੱਥੇ ਗਿਆ ਸੀ ਉੱਥੋਂ ਹੀ ਕੱਢ ਕੇ ਐਂਡੋਸਕੋਪੀ ਰਾਹੀਂ ਤੇ ਅੱਧੇ ਘੰਟੇ ਵਿੱਚ ਪੇਸ਼ੈਂਟ ਨੂੰ ਘਰ ਭੇਜਤਾ। ਇਹ ਇੱਕ ਵੱਡੀ ਉਪਲਬਧੀ ਹੈ ਇਹਨਾਂ ਵਾਸਤੇ ਇੱਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਾਧ ਸੰਗਤ ਜੀ, ਆਹ ਵੀਰ ਹੈ ਆਪਣਾ ਸੁਖਵਿੰਦਰ ਸਿੰਘ, ਇਹ ਸਾਡਾ ਮੇਰਾ ਕਜ਼ਨ ਹੀ ਲੱਗਦਾ, ਆਪਣੇ ਨਗਰ ਦਾ ਹੀ ਆ। ਤੇ ਇਹ ਵੀਰ ਨੇ ਘਰੋਂ ਜਿੱਦਾਂ ਲੜ ਕੇ ਲਾ ਲਓ, ਨਸ਼ੇ ਨੁਸ਼ੇ ਕਰਦਾ ਸੀ ਤੇ ਘਰੋਂ ਲੜਾਈ ਕਰਕੇ ਤੇ ਆਹ ਖਾ ਲਿਆ ਪੈਸੇ ਪੂਸੇ ਮੰਗਣ ਦੇ ਚੱਕਰ 'ਚ, ਆਹ ਲੰਘਾ ਲਿਆ ਸੀ ਉਹਨੇ ਅੰਦਰ ਨੇਲ ਕਟਰ ਅੰਦਰ ਹੀ। ਤੇ ਸਾਨੂੰ ਡਾਕਟਰ ਡਾਕਟਰ ਅਮਨਦੀਪ ਸਿੱਧੂ ਵੱਲੋਂ ਦਰਖਾਸਤ ਪਈ ਸੀ ਗੁਰਦਾਸਪੁਰ, ਤੇ ਫਿਰ ਅਸੀਂ ਆਪਾਂ ਇੱਥੇ ਆਏ ਹਾਂ ਤੇ ਡਾਕਟਰ ਸਾਹਿਬ ਨੇ ਬੜਾ ਵਧੀਆ ਸਾਡਾ ਦਸ ਕੁ ਮਿੰਟ 'ਚ ਹੀ ਹੱਲ ਕਰਤਾ ਸਾਡਾ ਤੇ ਆਹ ਨੇਲ ਕਟਰ ਬਾਹਰ ਕੱਢਤਾ। ਤੁਹਾਨੂੰ ਵੀ ਕੋਈ ਤੰਗੀ ਹੋਵੇ ਤੇ ਡਾਕਟਰ ਸਾਹਿਬ ਨੂੰ ਮਿਲ ਸਕਦੇ ਹੋ ਜ਼ਰੂਰ, ਗੈਸਟਰੋ ਦੇ ਬਹੁਤ ਵਧੀਆ ਡਾਕਟਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੀ ਉਹਨੂੰ ਕੀ ਪ੍ਰੋਬਲਮ ਸੀ ਤੇ ਕਿਵੇਂ ਤੁਹਾਡਾ ਬਿਨਾਂ ਚੀਰ ਫਾੜ ਤੋਂ ਤੁਹਾਡੇ ਕੋਲ ਉਹਦਾ ਇਲਾਜ ਕੀਤਾ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ, ਮੈਂ ਡੀਐਮ ਗੈਸਟ੍ਰੋਐਂਟਰੋਲੋਜਿਸਟ ਹਾਂ ਤੇ ਮੇਰੇ ਸੈਂਟਰ ਦਾ ਨਾਮ Sidhu liver and gastro super speciality centre ਹੈ, ਜਿਹੜਾ ਕਿ ਸ਼ੁਭਮ ਇਨਕਲੇਵ, ਬਟਾਲਾ ਰੋਡ, ਗੁਰਦਾਸਪੁਰ ਸਥਿਤ ਹੈ। ਮੈਂ ਇਹ ਇਨਫੋਰਮੇਸ਼ਨ ਸਾਰੇ ਲੋਕਾਂ ਨਾਲ ਸਾਂਝੀ ਇਸ ਕਰਕੇ ਕਰਨਾ ਚਾਹੁੰਦਾ ਕਿ ਕੱਲ੍ਹ ਇੱਕ ਬਹੁਤ ਇੰਟਰਸਟਿੰਗ ਕੇਸ ਮੇਰੇ ਕੋਲ ਆਇਆ। ਅ, ਇੱਕ ਪੇਸ਼ੈਂਟ ਸੀ ਜੋ ਬਟਾਲੇ ਦਾ ਰਹਿਣ ਵਾਲਾ ਸੀ। ਉਹਦੇ ਅਟੈਂਡੈਂਟ ਦਾ ਮੈਨੂੰ ਫੋਨ ਆਇਆ ਕਿ ਡਾਕਟਰ ਸਾਹਿਬ, ਸਾਡੇ ਮਰੀਜ਼ ਨੇ ਪੂਰਾ ਨੇਲ ਕਟਰ ਜਿਹੜਾ ਆ ਉਹ ਨਿਗਲ ਲਿਆ ਤੇ ਉਹਨੇ ਇੱਕ ਐਕਸ-ਰੇ ਦੀ ਮੈਨੂੰ ਫੋਟੋ ਭੇਜੀ ਸੀ। ਉਹ ਐਕਸ-ਰੇ ਦੇ ਵਿੱਚ ਨੇਲ ਕਟਰ ਜਿਹੜਾ ਸਟਮਕ ਦੇ ਵਿੱਚ ਪਿਆ ਹੋਇਆ ਸੀ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਇਹ ਆਪਣੇ ਸੈਂਟਰ ਤੇ ਬੁਲਾਇਆ। ਸਭ ਨਾਲੋਂ ਪਹਿਲਾਂ ਤਾਂ ਇੱਕ ਮੇਰੇ ਲਈ ਵੀ ਚੈਲੰਜਿੰਗ ਸੀ, ਕਿਉਂਕਿ ਇਹ ਬਹੁਤ ਰੇਅਰ ਚੀਜ਼ ਹੁੰਦੀ ਹੈ, ਬਹੁਤ ਡਿਫੀਕਲਟ ਕੇਸ ਸੀ ਔਰ ਪੇਸ਼ੈਂਟ ਦੇ ਅਟੈਂਡੈਂਟ ਵੀ ਘਬਰਾਏ ਹੋਏ ਸੀ ਕਿ ਇੱਕ ਪੇਸ਼ੈਂਟ ਦਾ ਨੇਲ ਕਟਰ ਜਿੱਦਾਂ ਉਹਨੇ ਲਿਆ ਤਾਂ ਉਹਦੀ ਆਂਤ ਜਿਹੜੀ ਹੈ ਉਹ ਫਟ ਵੀ ਸਕਦੀ ਸੀ, ਕੰਪਲਿਕੇਸ਼ਨਸ ਵੀ ਆ ਸਕਦੀ ਸੀ। ਸਭ ਨਾਲੋਂ ਪਹਿਲਾਂ ਤਾਂ ਮੈਂ ਪੇਸ਼ੈਂਟ ਦੇ ਅਟੈਂਡੈਂਟ ਨੂੰ ਥੋੜ੍ਹਾ ਜਿਹਾ ਕੌਨਫੀਡੈਂਸ ਦਿੱਤਾ ਤੇ ਅਸੀਂ ਦੂਰਬੀਨ ਰਾਹੀਂ, ਮਤਲਬ ਕੋਈ ਸਰੀਰ ਦੇ ਉੱਤੇ ਚੀਰ-ਫਾੜ ਕੀਤੇ ਬਿਨਾਂ, ਐਂਡੋਸਕੋਪੀ ਜਿਹਨੂੰ ਅਸੀਂ ਪੰਜਾਬੀ 'ਚ ਦੂਰਬੀਨ ਕਹਿੰਦੇ ਹਾਂ, ਦੂਰਬੀਨ ਰਾਹੀਂ ਅਸੀਂ ਉਸ ਨੂੰ ਸਟਮਕ 'ਚ ਲੈ ਕੇ ਗਏ। ਫਿਰ ਸਾ- ਆਪਣੇ ਇੱਕ ਇੰਸਟਰੂਮੈਂਟਸ ਹੁੰਦੇ ਨੇ ਜਿਹਨੂੰ ਅਸੀਂ ਫੋਰਨ ਬਾਡੀ ਰਿਮੂਵ ਫੋਰਸੈਪ ਕਹਿੰਦੇ ਹਾਂ, ਉਸ ਦੇ ਰਾਹੀਂ ਹੌਲੀ ਹੌਲੀ ਕਰਕੇ ਨੇਲ ਕਟਰ ਨੂੰ ਅਸੀਂ ਬਿਨਾਂ ਚੀਰ ਫਾੜ ਤੋਂ ਬਾਹਰ ਕੱਢਣ ਦੇ ਵਿੱਚ ਸਕਸੈਸਫੁਲ ਹੋਏ। ਜਿਹੜਾ ਚੈਲੰਜਿੰਗ ਕੇਸ ਸੀਗਾ ਕਿ ਨੇਲ ਕਟਰ ਦਾ ਜਿਹੜਾ ਸਾਈਜ਼ ਹੈ ਉਹ ਬਹੁਤ ਜ਼ਿਆਦਾ ਵੱਡਾ ਹੁੰਦਾ ਔਰ ਜਿਹੜੀ ਸਾਡੀ ਫੂਡ ਪਾਈਪ ਦਾ ਡਾਇਆਮੀਟਰ ਉਹ ਬਹੁਤ ਨੈਰੋ ਹੁੰਦਾ। ਤਾਂ ਸਾਨੂੰ ਪਹਿਲਾਂ ਅਸੀਂ ਤਾਰ ਅੰਦਰ ਲਿਜਾ ਕੇ ਉਸ ਦਾ ਜਿਹੜਾ ਆਖਰੀ ਹਿੱਸਾ ਹੁੰਦਾ ਪਿੱਛੇ ਵਾਲਾ, ਉਸ ਨੂੰ ਅਸੀਂ ਪਕੜਨ 'ਚ ਸਕਸੈਸਫੁਲ ਰਹੇ। ਫਿਰ ਹੌਲੀ ਹੌਲੀ ਕਰਕੇ ਸਿੱਧੇ ਰਸਤੇ, ਮਤਲਬ ਤੁਸੀਂ ਕਹਿ ਲਓ ਨੇਲ ਕਟਰ ਨੂੰ ਬਿਲਕੁਲ ਲੌਂਗੀਟਿਊਡਨਲ ਵੇ ਦੇ ਨਾਲ ਉਹਨੂੰ ਹੌਲੀ ਹੌਲੀ ਕਰਕੇ ਲੈ ਕੇ, ਕਿਉਂਕਿ ਅਗਰ ਜੇ ਇਹਨੂੰ ਅਸੀਂ ਮਤਲਬ ਸਿੱਧਾ ਫੜ ਕੇ ਲੈ ਕੇ ਆਉਂਦੇ ਤਾਂ ਉਹਨੇ ਜਿਹੜੀ ਫੂਡ ਪਾਈਪ ਹੈ ਉਹਨੂੰ ਫਾੜ ਦੇਣਾ ਸੀ, ਕਿਉਂਕਿ ਇਹ ਬਹੁਤ ਤਿੱਖਾ ਹੁੰਦਾ ਆ, ਡਾਇਆਮੀਟਰ ਛੋਟਾ, ਤਾਂ ਇੱਕ ਇੱਕ ਮਤਲਬ ਵਧੀਆ ਟੈਕਨੀਕ ਨਾਲ ਲੌਂਗੀਟਿਊਡਨਲ ਵੇ ਨਾਲ ਅਸੀਂ ਨੇਲ ਕਟਰ ਨੂੰ ਹੌਲੀ ਹੌਲੀ ਕਰਕੇ ਦੂਰਬੀਨ ਰਸਤੇ ਉਸ ਨੂੰ ਬਾਹਰ ਕੱਢਣ ਦੇ ਵਿੱਚ ਸਕਸੈਸਫੁਲ ਹੋਏ। ਫਾਈਨਲੀ ਪੇਸ਼ੈਂਟ ਅਸੀਂ ਠੀਕ ਕਰਕੇ ਉਸ ਨੂੰ ਵਾਪਿਸ ਘਰ ਭੇਜਤਾ। ਕੋਈ ਦਾਖਲ ਨਹੀਂ ਕੀਤਾ, ਕੋਈ ਐਡਮਿਸ਼ਨ ਨਹੀਂ ਕੀਤਾ, ਸਿਰਫ ਜਸਟ ਅੱਧਾ ਪੌਣਾ ਘੰਟਾ ਪੇਸ਼ੈਂਟ ਨੂੰ ਆਬਜ਼ਰਵੇਸ਼ਨ 'ਚ ਰੱਖਿਆ ਸੀ। ਈਵਨ ਅੱਜ ਵੀ ਮਾਰਨਿੰਗ ਦੇ ਵਿੱਚ ਜਦੋਂ ਅਸੀਂ ਪੇਸ਼ੈਂਟ ਨਾਲ ਫੋਨ ਦੇ ਉੱਤੇ ਗੱਲ ਕੀਤੀ ਤਾਂ ਉਹ ਬਿਲਕੁਲ ਸਹੀ ਸੀ, ਹੀ is absolutely fine. ਤਾਂ ਰੱਬ ਵੱਲੋਂ ਕਹਿ ਲਓ ਜਾਂ ਤੁਸੀਂ ਕਹਿ ਲਓ ਮੇਰੇ ਮਦਰ ਦੇ ਆਸ਼ੀਰਵਾਦ ਵੱਲੋਂ ਕਹਿ ਲਓ ਕਿ ਮੈਂ ਇਹ ਮਤਲਬ ਰੇਅਰ ਚੀਜ਼ ਜਿਹੜੀ ਹੈ ਕਰਨ ਦੇ ਵਿੱਚ ਸਕਸੈਸਫੁਲ ਰਿਹਾ।
ਡਾਕਟਰ ਸਾਹਿਬ, ਏਜ ਕਿੰਨੀ ਸੀ?
ਉਸ ਪੇਸ਼ੈਂਟ ਦੀ ਏਜ ਦੀ ਅਠੱਤੀ ਈਅਰ ਸੀ।
ਡਾਕਟਰ ਸਾਹਿਬ, ਉਹਦੇ ਅਹ ਕਾਰਨ ਦਾ ਪਤਾ ਲੱਗਾ ਕਿਵੇਂ ਨਿਕਲ ਗਿਆ ਕੀ?
ਦੇਖੋ, ਬੇਸਿਕਲੀ ਉਹ ਪੇਸ਼ੈਂਟ ਡਰੱਗ ਐਡਿਕਟਡ ਸੀਗਾ ਔਰ ਆਪਣੇ ਘਰ ਘਰਦਿਆਂ ਨਾਲ ਸ਼ਾਇਦ ਉਸਦੀ ਥੋੜ੍ਹੀ ਲੜਾਈ ਹੋਈ ਸੀ ਔਰ ਮਤਲਬ ਆਪਣੇ ਘਰਦਿਆਂ ਨੂੰ ਪੈਸੇ ਲੈਣ ਦੇ ਲਈ ਮਤਲਬ ਤੁਸੀਂ ਕਹਿ ਲਓ ਕਿ ਜ਼ਬਰਦਸਤੀ ਜਾਂ ਉਹਨਾਂ ਨੂੰ ਇਹ ਦੱਸਣ ਵਾਸਤੇ ਕਿ ਮੈਂ ਆਪਣੀ ਜਾਨ ਲੈ ਲੂੰਗਾ ਜਾਂ ਇਸ ਕਰ ਮਤਲਬ ਉਸਨੇ ਗਲਤੀ ਨਾਲ ਇਹ ਆਪਣਾ ਨੇਲ ਕਟਰ ਨਿਗਲ ਲਿਆ।
ਡਾਕਟਰ ਸਾਹਿਬ, ਜਿਹੜਾ ਬਿਨਾਂ ਚੀਰ ਫਾੜ ਤੋਂ ਇਲਾਜ ਕੀਤਾ ਗਿਆ, ਕੀ ਪ੍ਰੋਸੈਸ ਦਾ ਨਾਮ ਹੈਗਾ ਵਾ, ਕਿਵੇਂ?
ਦੇਖੋ, ਇਸ ਨੂੰ ਅਸੀਂ ਐਂਡੋਸਕੋਪੀ ਫੋਰਨ ਬਾਡੀ ਰਿਮੂਵਲ ਕਹਿੰਦੇ ਹਾਂ। ਐਂਡੋਸਕੋਪੀ ਜੇ ਪੰਜਾਬੀ ਭਾਸ਼ਾ 'ਚ ਕਹੀ ਜਾਵੇ ਤਾਂ ਦੂਰਬੀਨ। ਅਸੀਂ ਦੂਰਬੀਨ ਨੂੰ ਮਤਲਬ ਸਟਮਕ 'ਚ ਲਿਜਾ ਕੇ ਉਹਦੇ ਵਿੱਚ ਫਿਰ ਅਸੀਂ ਦੂਰਬੀਨ ਦੇ ਵਿੱਚ ਹੀ ਅਸੀਂ ਫੋਰਨ ਬਾਡੀ ਫੋਰਸੈਪ ਪਾਉਂਦੇ ਹਾਂ, ਤਾਂ ਉਸ ਫੋਰਨ ਬਾਡੀ ਫੋਰਸੈਪ ਨਾਲ ਅਸੀਂ ਉਸ ਨੂੰ ਗ੍ਰਾਸਪ ਕਰ ਲੈਂਦੇ ਹਾਂ ਔਰ ਉਹਦੇ ਨਾਲ ਹੀ ਫਿਰ ਅਸੀਂ ਬਾਹਰ ਕੱਢ ਸਕਦੇ ਹਾਂ। ਇਹਦੇ 'ਚ ਕੋਈ ਚੀਰ ਫਾੜ ਨਹੀਂ, ਕੋਈ ਸਰੀਰ ਦੇ ਉੱਤੇ ਨਿਸ਼ਾਨ ਨਹੀਂ ਲੱਗਦਾ।